ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਥਾਨਕ ਪੁਲਿਸ ਵੱਲੋਂ ਸਮੇਂ ਤੇ ਵੱਡੀ ਸਫਲਤਾ ਮਿਲੀ, ਜਦੋਂ ਸਬ ਡਿਵੀਜ਼ਨ ਡੀਐਸਪੀ ਰਾਹੁਲ ਕੌਸ਼ਲ ਦੀ ਅਗਵਾਈ ਹੇਠ ਥਾਣਾ ਮੁਖੀ ਸਬ ਇੰਸਪੈਕਟਰ ਅਵਤਾਰ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਵੱਲੋਂ ਬੀਤੇ ਦਿਨ ਹੋਈ ਨੇੜਲੇ ਪਿੰਡ ਮਾਝੀ ਦੇ ਵਿਖੇ ਚੋਰੀ ਹੋਈ ਸੀ, ਉਸ ਦੀ ਅੱਜ ਬਰਾਮਦਗੀ ਕੀਤੀ ਗਈ ਹੈ। ਚੋਰਾਂ ਨੂੰ ਫੜਨ ਦੇ ਵਿੱਚ ਪੁਲਿਸ ਨੂੰ ਬੜੀ ਕਾਮਯਾਬੀ ਪ੍ਰਾਪਤ ਹੋਈ ਹੈ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਚੋਰੀ ਸੱਤ ਸਤੰਬਰ ਨੂੰ ਪਿੰਡ ਮਾਝੀ ਵਿਖੇ ਹੋਈ ਸੀ, ਪਰ ਇਹ ਕੁਝ ਦਿਨਾਂ ਦੇ ਵਿੱਚ ਚੋਰੀ ਫੜਨ ਦੇ ਵਿੱਚ ਪੁਲਿਸ ਬੜੀ ਕਾਮਯਾਬ ਹੋਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹ ਥਾਰ ਗੱਡੀ ਜੋ ਚੋਰੀ ਹੋਈ ਸੀ ਪੁਲਿਸ ਨੂੰ ਬਰਾਮਦ ਕਰ ਲਈ ਹੈ, ਜਿਸ ਦੇ ਉੱਪਰ ਕੀ ਟੈਂਪਰੇਰੀ ਨੰਬਰ ਉਹਨਾਂ ਵੱਲੋਂ ਲਗਾ ਦਿੱਤਾ ਗਿਆ ਸੀ। ਅਤੇ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਉਣਾ ਜੋ ਘਰ ਦੇ ਵਿੱਚ ਸਮਾਨ ਚੋਰੀ ਕੀਤਾ ਗਿਆ ਸੀ, ਉਸ ਨੂੰ ਵੀ ਪੁਲਿਸ ਨੇ ਬਰਾਮਦ ਕਰ ਲਿਆ ਗਿਆ ਹੈ। ਇਸ ਸੰਬੰਧੀ ਥਾਣਾ ਮੁਖੀ ਭਵਾਨੀਗੜ੍ਹ ਦੇ ਅਵਤਾਰ ਸਿੰਘ ਵੱਲੋਂ ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕੀਤੀ ਗਈ ਤੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਕਿ ਚੋਰਾਂ ਵੱਲੋਂ ਕਿਵੇਂ ਚੋਰੀ ਕੀਤੀ ਗਈ। ਅਤੇ ਤਸਵੀਰਾਂ ਵੀ ਦੇਖ ਸਕਦੇ ਹੋ, ਐਸਐਚ ਅਵਤਾਰ ਸਿੰਘ ਦਿਖਾ ਰਹੇ ਹਨ ਜੋ ਸਮਾਨ ਉਹਨਾਂ ਚੋਰਾਂ ਤੋਂ ਬਰਾਮਦ ਕੀਤਾ ਗਿਆ ਹੈ, ਕਿਉਂਕਿ ਇੱਕ ਪੁਲਿਸ ਦੇ ਉੱਪਰ ਵੀ ਬਹੁਤ ਕਿੰਤੂ ਪਰੰਤੂ ਸਵਾਲ ਖੜ੍ਹੇ ਹੁੰਦੇ ਨਜ਼ਰ ਆਉਂਦੇ ਹਨ, ਕਿਉਂਕਿ ਜਦੋਂ ਚੋਰੀਆਂ ਹੁੰਦੀਆਂ ਤਾਂ ਕਹਿੰਦੇ ਹਨ ਕਿ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੀ, ਪਰ ਇਹ ਕਾਰਵਾਈ ਨੇ ਇੱਕ ਉਹ ਲੋਕਾਂ ਦੇ ਸਵਾਲੀਆ ਨਿਸ਼ਾਨ ਪੈਦਾ ਕਰ ਦਿੱਤੇ ਗਏ ਹਨ ਜੋ ਇਹਨਾਂ ਦੇ ਪੁਲਿਸ 'ਤੇ ਹਮੇਸ਼ਾ ਇੱਕ ਉਂਗਲੀ ਉਠਾਉਂਦੇ ਨਜ਼ਰ ਆਉਂਦੇ ਹਨ, ਕਿਉਂਕਿ ਇਹ ਚੋਰੀ ਨੂੰ ਬਰਾਮਦੀ ਕਰਨ ਦੇ ਵਿੱਚ ਪੁਲਿਸ ਵੱਡੀ ਸਫਲਤਾ ਮੰਨ ਰਹੀ ਹੈ, ਕਿਉਂਕਿ ਇਸ ਗੱਡੀ ਦੇ ਵਿੱਚ ਜਿੱਥੇ ਥਾਰ ਗੱਡੀ ਚੋਰੀ ਹੋਈ ਤੇ ਸੋਨਾ ਅਤੇ ਕੁਝ ਸਮਾਨ ਚੋਰੀ ਹੋਇਆ ਸੀ ਜੋ ਪੁਲਿਸ ਨੇ ਬਰਾਮਦ ਕਰ ਲਿਆ ਗਿਆ ਹੈ ਤੇ ਤਫਤੀਸ਼ ਚੱਲ ਰਹੀ ਹੈ। ਹੋਰ ਹੋਰ ਕਿਹੜੇ ਮਸਲਿਆਂ ਦੇ ਵਿੱਚ ਇਹ ਬਰਾਮਦ ਬਰਾਮਦੀ ਮਿਲ ਰਹੀ ਆ, ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਥਾਣਾ ਮੁਖੀ।
ਜੀ ਸਰ।
ਸਰ, ਮਾਝੀ ਚੋਰੀ ਹੋਈ ਹੈ, ਕੀ ਘਟਨਾ ਹੋਈ, ਕੀ ਕਾਰਨ ਹੈ?
ਦੇਖੋ ਜੀ, ਇਸ ਸੰਬੰਧ ਦੇ ਵਿੱਚ ਸਾਡੇ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਬੜੇ ਸਖਤ ਨਿਰਦੇਸ਼ ਨੇ ਕਿ ਸਾਡੇ ਡੀਐਸਪੀ ਸਾਹਿਬ ਦੀ ਭਵਾਨੀਗੜ੍ਹ ਦੀ ਰਹਿਨੁਮਾਈ ਹੇਠ ਅਸੀਂ ਇੱਕ ਮਿਤੀ ਕੁਝ ਦਿਨ ਪਹਿਲਾਂ ਸਾਡੇ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਇੱਕ ਚੋ ਮਾਝੀ ਪਿੰਡ ਦੇ ਵਿੱਚ ਚੋਰੀ ਹੋਈ ਸੀ, ਜਿੱਥੇ ਕਿ ਇੱਕ ਥਾਰ ਗੱਡੀ ਅਤੇ ਕੁਝ ਉਹਨਾਂ ਦੇ ਘਰ ਦਾ ਘਰੇਲੂ ਸਮਾਨ ਚੋਰੀ ਕਰਕੇ ਲੈ ਗਏ ਸੀਗੇ ਅਤੇ ਕੁਝ ਉਹਨਾਂ ਨੇ ਉਸ ਵਕਤ ਗੋਲਡ ਲਿਖਿਆ ਸੀ। ਪਰ ਜਿਹੜਾ ਜਦੋਂ ਅਸੀਂ ਹੁਣ ਚੋਰ ਫੜੇ ਗਏ ਨੇ, ਜਿਨ੍ਹਾਂ ਤੋਂ ਅਸੀਂ ਥਾਰ ਗੱਡੀ ਵੀ ਰਿਕਵਰ ਕਰਾ ਲਈ ਅਤੇ ਜਿਹੜਾ ਜਿਹੜਾ ਗੋਲਡ ਦੱਸਦੇ ਸੀ ਉਹ ਜਿਹੜਾ ਹੈਗਾ ਸੀ ਸਾਰਾ ਆਰਟੀਫਿਸ਼ਲ ਹੈਗਾ ਸੀਗਾ। ਕੁਛ ਉਹਨਾਂ ਦੀ ਐਲ ਸੀ ਡੀ ਅਤੇ ਮਾਈਕ੍ਰੋਵੇਵ, ਪ੍ਰੈਸ, ਕੁਛ ਅਣਸਿੱਤੇ ਜਿਹੜੇ ਗੋ ਆਪਣੇ ਸੂਟ ਵਗੈਰਾ ਹੈਗੇ ਸੀਗੇ ਬਰੀ ਦੇ, ਉਹਦੀ ਮੈਰਿਜ ਹੋਈ ਸੀ ਤਾਜ਼ੀ ਮੁੰਡੇ ਦੀ, ਉਹ ਵੀ ਅਸੀਂ ਨੇ ਇਹਨਾਂ ਤੋਂ ਰਿਕਵਰ ਕਰਵਾ ਲਏ। ਜਿਹੜੇ ਇਹਦੇ ਵਿੱਚ ਬਿੱਕਰ ਸਿੰਘ ਹੈਗਾ ਜਿਹੜਾ ਵਿੱਕੀ, ਇਹ ਪ- ਪਿੰਡ ਇੱਥੇ ਜੈਬ ਸਿੰਘ ਪੁੱਤਰ ਮਾਝੀ, ਇਹ ਮਾਝੀ ਦਾ ਰਹਿਣ ਵਾਲਾ। ਇਹਦੇ ਨਾਲ ਜਿਹੜਾ ਗੁਰਦੀਪ ਸਿੰਘ ਹੈ, ਇਹਦੇ ਮਾਮੇ ਦਾ ਮੁੰਡਾ ਹੈਗਾ, ਇਹ ਪਿੰਡ ਕਲਾਰਾਂ ਦਾ ਰਹਿਣ ਵਾਲਾ, ਜ਼ਿਲ੍ਹਾ ਪਟਿਆਲੇ ਦਾ, ਆਪਣੇ ਥਾਣਾ ਸਮਾਣਾ ਸਦਰ ਦਾ ਰਹਿਣ ਵਾਲਾ। ਕੰਮ ਜਿਹੜਾ ਹੈਗਾ ਵਿੱਕੀ ਹੈ ਜਿਹੜਾ, ਇਹ ਫੋਟੋਗ੍ਰਾਫੀ ਦਾ ਕੰਮ ਕਰਦਾ। ਇਹਨੇ ਇੱਥੇ ਦੁਕਾਨ ਖੋਲ੍ਹੀ ਹੋਈ ਹੈ ਪਿੰਡ ਦੇ ਵਿੱਚ ਵੀ, ਵਿਆਹ ਸ਼ਾਦੀਆਂ ਦੀਆਂ ਫੋਟੋ ਸਟੂਡੀਓ ਦਾ ਇਹ ਕੰਮ ਕਰਦਾ ਅਤੇ ਇਹਨੇ ਗੱਡੀਆਂ ਵਗੈਰਾ, ਇੱਕ ਦੋ ਗੱਡੀ ਵੀ ਜਿਹੜੀ ਹੈਗੀ ਆ ਸਕੂਲਾਂ ਦੇ ਵਿੱਚ ਵੀ ਜਿਹੜੀਆਂ ਹੈਗੀਆਂ ਪਾਈਆਂ ਹੋਈਆਂ ਨੇਗੀਆਂ।
ਦੂਸਰਾ ਕੀ ਕੰਮ ਕਰਦਾ ਜੀ?
ਦੂਸਰਾ ਜਿਹੜੇ ਉਹ ਵੀ ਇਹਦੇ ਨਾਲ ਹੀ ਲੱਗਿਆ ਹੋਇਆ ਅਤੇ ਵਿਆਹ ਸ਼ਾਦੀਆਂ ਦੇ ਵਿੱਚ ਕੈਮਰੇ ਵਗੈਰਾ ਨਾਲ ਚੱਕ ਕੇ ਜਿਹੜੇ ਹੈਗੇ ਜਾਣ ਜਾਣ ਵਾਲੇ ਹੁੰਦੇ ਨੇਗੇ, ਉਹ ਵੀ ਇਸ ਇਹ ਨਾਲ ਹੀ ਚੱਲਦਾ ਸੀ।
ਇਹਨਾਂ ਦੋਨਾਂ ਨੇ ਵਾਰਦਾਤ ਕੀਤੀ ਹੈ ਜੀ?
ਇਹ ਕਿਵੇਂ ਫੜੇ ਗਏ ਜੀ ਫਿਰ?
ਹਾਂਜੀ, ਇਹਨਾਂ ਦੋਨਾਂ ਨੇ ਰਲ ਕੇ ਇਕੱਠਿਆਂ ਨੇ, ਠੀਕ ਹੈ ਨਾ, ਵਾਰਦਾਤ ਕੀਤੀ ਹੈ ਇਹ।
ਇਹਨਾਂ ਦੋਨਾਂ ਨੇ ਵਾਰਦਾਤ? ਪਰਿਵਾਰ ਵੱਲੋਂ ਤਿੰਨ ਬੰਦੇ ਦੱਸਿਆ ਜਾ ਰਿਹਾ ਵੀ ਤਿੰਨ ਬੰਦਿਆਂ ਨੇ ਵਾਰਦਾਤ ਕੀਤੀ ਹੈ।
ਨਹੀਂ, ਪਰ ਹਾਲੇ ਹਾਲ ਤੱਕ ਦੀ ਸਾਡੀ ਇੰਟਰੋਗੇਸ਼ਨ ਦੇ ਹਾਲ ਤੱਕ ਦੀ ਜਿਹੜੀ ਪੁੱਛਗਿੱਛ ਦੇ ਆਧਾਰ 'ਤੇ ਜਿਹੜੇ ਹੈਗੇ ਇਹ ਦੋਵੇਂ ਬੰਦੇ ਹਾਲੇ ਤੱਕ ਆਏ ਨੇਗੇ। ਤੀਜੇ ਬੰਦੇ ਦੇ ਹਾਲੇ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਨੇ, ਬਾਕੀ ਰਹੀ ਸਾਡੀ ਤਫਤੀਸ਼ ਆ ਜਿਹੜੀ ਹੈਗੀ ਉਹ ਚੱਲ ਰਹੀ ਹੈ।
ਸਰ, ਇਹ ਕਿੰਨੀ ਤਰੀਕ ਦੀ ਘਟਨਾ ਹੈਗੀ ਹੈ ਤੇ ਕਿੰਨੇ ਟਾਈਮ ਦੇ ਵਿੱਚ ਪੁਲਿਸ ਨੇ ਰਿਕਵਰੀ ਕੀਤੀ ਹੈ ਇਹ?
ਦੇਖੋ, ਇਹ ਘਟਨਾ ਹੈਗੀ ਆ ਜੀ ਆਪਣੇ ਸੱਤ ਤਰੀਕ ਦੀ, ਸੱਤ ਨੌ ਦੀ ਘਟਨਾ ਹੈਗੀ ਆ ਅਤੇ ਅਸੀਂ ਠੀਕ ਹੈ ਤਿੰਨ ਦਿਨਾਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਇਹ ਸਾਰੀ ਵਾਰਦਾਤ ਨੂੰ ਅਸੀਂ ਰਿਕਵਰ ਕਰਾ ਕੇ, ਠੀਕ ਆ, ਰਿਕਵਰੀ ਕਰਵਾ ਲਈ ਇਹਨਾਂ ਪਾਸੋਂ।
ਜੀ।
ਸਰ, ਇਹਨਾਂ ਨੇ ਕੋਈ ਰੇਕੀ ਕਰੀ ਹੈ ਜਾਂ ਉੱਥੇ ਕੋਈ ਫੋਟੋਗ੍ਰਾਫਰੀ ਦਾ ਕੰਮ ਕਰਿਆ ਵੀ ਜਿਵੇਂ ਚੋਰੀ ਕਰਨ ਦੇ ਵਿੱਚ, ਕਿਉਂਕਿ ਕਿਸੇ ਦੇ ਘਰ ਤੇ ਜਾਂ ਚੋਰੀ ਕਰਨਾ ਬਹੁਤ ਬੜੀ ਗੱਲ ਹੈ ਜੀ।
ਹਾਂ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ, ਠੀਕ ਹੈ ਜੀ। ਇਹ ਕਹਿੰਦਾ ਜਿਹੜੇ ਲ- ਇਹ ਸੀਗੇ ਵੀ ਪਿੰਡ ਦੇ ਰਹਿਣ ਵਾਲੇ ਸੀ, ਇੱਕ ਦੂਜੇ ਦਾ ਜਾਣਦੇ ਸੀ ਵੀ ਇਹ ਮੁੰਡਾ ਅਤੇ ਜਿਹੜੀ ਇਹਨਾਂ ਦੀ ਵਹੁਟੀ ਸੀਗੀ ਇਹ ਕੈਨੇਡਾ ਦੇ ਵਿੱਚ ਸੈਟਲ ਸੀਗੇ, ਉੱਥੇ ਗਏ ਸੀਗੇ ਅਤੇ ਮਦਰ ਸੀ ਜਿਹੜੀ ਹੈਗੀ ਸੀਗੀ ਉਹ ਆਪਣੇ ਪੇਕੇ ਘਰ ਗਈ ਹੋਈ ਸੀਗੀ। ਇਸ ਕਰਕੇ ਜਿਹੜਾ ਘਰ ਨੂੰ ਤਾਲੇ ਲੱਗੇ ਹੋਏ ਸੀਗੇ। ਇਹ
ਅਹ ਰੇਕੀ ਵਗੈਰਾ ਇਹਨਾਂ ਨੇ ਕੋਈ ਕਰਨ ਲਾਈ ਹੈ ਜੀ, ਕੋਈ ਪਤਾ ਲੱਗਿਆ ਤਫਤੀਸ਼ ਦੌਰਾਨ?
ਰੇਕੀ ਵਗੈਰਾ ਇਹ ਆ ਵੀ ਉੱਥੋਂ ਦੀ ਜਿਹੜੀ ਹੈਗੀ ਆ ਗਲੀ ਹੈਗੀ ਆ ਆਮ ਚੱਲਦੀ ਆ ਉਹ, ਇਸ ਕਰਕੇ ਪਹਿਲਾਂ ਵੀ ਇਹਨਾਂ ਦਾ ਕਹਿੰਦਾ ਜਿਹੜਾ ਇਹਨਾਂ ਦੀ ਇੰਟਰੋਗੇਸ਼ਨ ਦੇ ਦੌਰਾਨ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੀ ਹੈਗੀ ਇਹਨਾਂ ਦੀ ਪਹਿਲਾਂ ਕੁਝ ਟਾਈਮ ਪਹਿਲਾਂ ਇਹਨਾਂ ਦੀ ਗੱਡੀ ਖੜ੍ਹਾਉਣ ਪਿੱਛੇ ਆਪ 'ਚ ਕੋਈ ਤਕਰਾਰਬਾਜ਼ੀ ਆਈ ਸੀ, ਉਸ ਗੱਲ ਦੀ ਵੀ ਇਹਨਾਂ ਨੇ ਖਿਝ ਰੱਖੀ ਇਸ ਗੱਲ ਦੇ ਵਿੱਚ ਵੀ, ਠੀਕ ਹੈ।
ਜਿਹੜਾ ਸਮਾਨ ਬਰਾਮਦ ਕੀਤਾ ਜੀ, ਉਹ 'ਚ ਕੁਝ ਵੇਚਿਆ ਵਗੈਰਾ ਤਾਂ ਨਹੀਂ ਇਹਨਾਂ ਨੇ? ਕਾਲੇ ਪੂਰਾ ਰਿਕਵਰੀ ਹੋਈ ਹੈ?
ਦੇਖੋ, ਕੋਈ ਵੀ ਚੀਜ਼ ਹਾਲੇ ਤੱਕ ਵਿਕੀ ਨਹੀਂ ਸੀ। ਵੈਸੇ ਵੇਚਣ ਵਾਸਤੇ ਜਿਹੜਾ ਗੋਲਡ ਨੂੰ ਇਹ ਲੈ ਕੇ ਗਏ ਸੀਗੇ ਸੁਨਿਆਰੇ ਕੋਲੋਂ, ਕਿਸੇ ਕੋਲੇ ਚੈੱਕ ਕਰਵਾਇਆ ਸੀ, ਪਰ ਉਹ ਜਦੋਂ ਉਹਨੇ ਦੱਸਿਆ ਵੀ ਇਹ ਆਰਟੀਫਿਸ਼ਲ ਆ, ਇਹਨਾਂ ਨੇ ਉਹੀ ਸਮਾਨ ਸਾਰਾ ਇੱਦਾਂ ਹੀ ਇਕੱਠਾ ਕਰਕੇ ਟੇਚੀ 'ਚ ਪਾ ਕੇ, ਠੀਕ ਹੈ, ਹਾਲੇ ਸਾਂਭਿਆ ਹੋਇਆ ਸੀਗਾ, ਠੀਕ ਹੈ। ਇੰਨੇ
ਇਹਨਾਂ ਦੋਵਾਂ ਦਾ ਕੋਈ ਪਿਛੋਕੜ ਮਤਲਬ ਪਿਛਲਾ ਕਿਸ ਤਰ੍ਹਾਂ ਦਾ ਜੀ?
ਦੇਖੋ, ਜਿਹੜਾ ਪਿਛੋਕੜ ਜੋ ਹਾਲੇ ਸਾਡੀ ਇਸ ਸੰਬੰਧੀ ਇੰਟਰੋਗੇਸ਼ਨ ਚੱਲ ਰਹੀ ਹੈ ਜੀ, ਠੀਕ ਹੈ, ਤਫਤੀਸ਼ ਚੱਲ ਰਹੀ ਆ। ਜਿਹੜਾ ਵਿੱਕੀ ਜਿਹੜਾ ਹੈਗਾ ਇਹਦਾ ਪਿਛੋਕੜ ਜੋ ਵੀ ਹੈਗਾ ਪਿੱਛੋਂ ਤੋਂ ਪਹਿਲਾਂ ਤੋਂ ਵੀ ਇਹਦੇ ਖਿਲਾਫ ਛੋਟੀ ਮੋਟੀਆਂ ਜਿਹੜੀਆਂ ਕੰਪਲੇਂਟਾਂ ਦੱਸਦੇ ਨੇ ਵੀ ਆਉਂਦੀਆਂ ਹੋਈ ਆਈ ਹੋਈ ਹੈ ਪਹਿਲਾਂ।
ਹਾਂ, ਥਾਰ ਗੱਡੀ ਵੀ ਬਰਾਮਦ ਹੋ ਚੁੱਕੀ ਹੈ ਸਰ?
ਬਿਲਕੁਲ ਜੀ, ਉਹ ਵੀ ਜਿਹੜੀ ਹੈਗੀ ਇਹਨਾਂ ਨੇ ਕਹਿੰਦਾ ਥਾਰ ਗੱਡੀ ਨੂੰ ਵੀ ਲੁਕੋ ਕੇ ਕਿਸੇ ਗੁਰੂ ਘਰ ਦੇ ਵਿੱਚ ਖੜ੍ਹਾਇਆ ਹੋਇਆ ਸੀਗਾ।
ਲੋਕਲ ਕਿਤੇ ਬਾਹਰ ਖੜਾਇਆ ਸੀ ਕੋਈ?
ਨਹੀਂ, ਆਪਣੇ ਥਾਣੇ ਦੇ ਏਰੀਏ ਤੋਂ ਬਾਹਰ ਖੜ੍ਹਾਇਆ ਹੋਇਆ ਸੀਗਾ, ਉਸ ਕਰਕੇ ਜਿਹੜੀ ਹੈਗੀ ਉਹ ਰਿਕ- ਗੱਡੀ ਵੀ ਅਸੀਂ ਰਿਕਵਰ ਕਰਾ ਲਈ।
ਇੱਕ ਕੋਆਪਰੇਟਿਵ ਸੁਸਾਇਟੀ ਗਹਿਰਾ ਚੋਰੀ ਹੋਈ ਸੀ, ਉਹਦਾ ਵੀ ਇਹਦੇ ਨਾਲ ਜੁੜਦਾ ਜੀ ਕਨੈਕਸ਼ਨ?
ਬਿਲਕੁਲ, ਉਸ ਸੰਬੰਧੀ ਜਿਹੜਾ ਹੈਗਾ ਇਹਨਾਂ ਦੀ ਇੰਟਰੋਗੇਸ਼ਨ 'ਚ ਕੁਛ ਗੱਲ ਆਈ ਆ, ਉਹ ਵੀ ਇਹਨਾਂ ਦੇ ਐਂਗਲ ਇਹਨਾਂ ਦਾ ਜਿਹੜਾ ਵਿੱਕੀ ਜਿਹੜਾ ਹੈਗਾ ਜਿਹੜਾ ਹੈਗਾ ਉਹਦੇ ਨਾਲ ਇਹਦੇ ਨਾਲ ਜੁੜਦਾ। ਬਾਕੀ ਸਾਡੀ ਹਲੇ ਤਫਤੀਸ਼ ਹੈ ਇਸ ਸੰਬੰਧੀ ਜਾਰੀ ਹੈ।
ਸਰ, ਚੋਰੀ ਜਿਵੇਂ ਚੋਰੀ ਕਰ ਰਿਹਾ ਹੈ, ਘਰ ਤੋਂ ਕੋਈ ਪਰੇਸ਼ਾਨੀ ਹੈ ਇਹਨੂੰ ਜਾਂ ਮਤਲਬ ਕਿ ਇਹਦਾ ਇੱਕ ਸ਼ੌਂਕ ਬਣ ਚੁੱਕਿਆ ਚੋਰੀ ਦਾ?
ਦੇਖੋ, ਜੋ ਘਰ ਵਾਲੀ ਗੱਲ ਜਿਹੜੀ ਲੱਗਦੀ ਹੈ ਵੀ ਇਹ ਦੱਸਦੇ ਨੇ ਪੈਂਤੀ ਚਾਲੀ ਵਿੱਘੇ ਜ਼ਮੀਨ ਹੈਗੀ ਹੈ ਇਹਦੇ ਕੋਲੇ, ਗੱਡੀਆਂ ਹੈ, ਬੱਸਾਂ ਵਗੈਰਾ ਪਾਈ ਹੋਈ ਆ ਅਤੇ ਗੱਡੀ ਵਗੈਰਾ ਸਕੂਲਾਂ ਦੇ ਵਿੱਚ ਪਾਈਆਂ ਹੋਈਆਂ ਨੇਗੀਆਂ। ਆਹ ਫੋਟੋਗ੍ਰਾਫਰੀ ਦਾ ਕੰਮ ਕਾਰ ਵਧੀਆ ਦਾ ਫੈਸ਼ਨ ਚੱਲਦਾ ਜਿਹੜਾ ਹੈਗਾ। ਦੇਖੋ, ਇਹੋ ਜਿਹੀ ਤਾਂ ਮਜਬੂਰੀ ਵਾਲੀ ਤਾਂ ਕੋਈ ਗੱਲ ਨਹੀਂ ਕਹਿ ਵੀ ਇਸ ਦਾ ਇੱਕ ਕਹਿੰਦਾ ਇਹਨੇ ਬਸ ਜਿਵੇਂ ਕਹਿੰਦੇ ਨੇ ਜਾਣ ਬੁੱਝ ਕੇ ਵਾਲੀ ਜੋ ਵੀ ਹੈਗਾ ਇਹਨੇ ਕੰਮ ਕੀਤਾ ਹੋਇਆ ਸੂਝਵਾਨ ਨਾਲ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਨੂੰ ਕੋਈ ਮਜ- ਹੋ ਸਕਦੀ ਹੈ। ਬਾਕੀ ਰਹੀ ਗੱਲ ਹਾਲੇ ਇਹ ਲੋਕਾਂ ਦੇ ਰਾਤੋਂ ਰਾਤ ਅਮੀਰ ਹੋਣ ਦੇ ਲੋਕਾਂ ਦੇ ਉਹ ਹੁੰਦੇ ਨੇਗੇ, ਠੀਕ ਹੈ, ਵੀ ਅਸੀਂ ਅਮੀਰ ਹੋ ਜਾਈਏ, ਇਸ ਕਰਕੇ ਉਹ ਇਹਨੇ ਜਿਹੜੀ ਹੈਗੀ ਇਹ ਚੋਰੀ ਕਰ ਕੀਤੀ ਹੈ।
ਇਹਦੇ ਸਰ ਕੋਈ ਪਹਿਲਾਂ ਵੀ ਪਰਚਾ ਹੈਗਾ ਜੀ ਕੋਈ?
ਦੇਖੋ, ਇਸ ਸੰਬੰਧੀ ਹਾਲੇ ਰਿਕਾਰਡ ਖੰਗਾਲ ਕੇ ਚੈੱਕ ਕਰ ਲਾਂਗੇ ਵੀ ਜੇ ਕੋਈ, ਮੈਨੂੰ ਹਾਲੇ ਫਿਲਹਾਲ ਇਹਦੇ ਬਾਰੇ ਨਹੀਂ ਪਤਾ ਪਹਿਲਾਂ।
ਬਸ ਠੀਕ ਹੈ।